ਅ, ਸਵਾਗਤ ਆਪ ਸਭ ਦਾ ਤੇ ਮੈਂ ਹਾਂ ਸੁੱਖਾ ਖੇੜੀਵਾਲਾ। ਖੰਨਾ ਜ਼ਿਲ੍ਹੇ ਦੇ ਪਾਇਲ ਦੇ ਪਿੰਡ ਸੀਹਾਂ ਦੌਦ ਦੇ ਵਿੱਚ ਕੱਲ ਘਟਨਾ ਵਾਪਰਦੀ ਹੈ, ਜਿੱਥੇ ਇੱਕ ਮਾਸੂਮ ਭਵਕੀਰਤ ਸਿੰਘ ਬੱਚੇ ਨੂੰ ਕਿਡਨੈਪ ਕਰ ਲਿੱਤਾ ਜਾਂਦਾ ਆ ਉਸ ਦੇ ਘਰ ਅੰਦਰੋਂ। ਜਦੋਂ ਉਹ ਖੇਡਦਾ ਆ ਤੇ ਮਾਂ ਰਸੋਈ ਵਿੱਚ ਕੰਮ ਕਰਦੀ ਹੈ, ਤਾਂ ਦੋ ਅਗਿਆਤ, ਦੋ ਅ, ਅਣਪਛਾਤੇ ਵਿਅਕਤੀ ਮੋਟਰਸਾਈਕਲ ਤੇ ਆਉਂਦੇ ਨੇ ਅਤੇ ਕਾਲੀ ਕੰਬਲੀ ਲੈ ਕੇ ਆਉਂਦੇ ਨੇ ਤੇ ਬੱਚੇ ਨੂੰ ਘਰ ਤੋਂ ਉਠਾ ਕੇ ਲੈ ਜਾਂਦੇ ਨੇ। ਹਾਲਾਂਕਿ ਬੱਚਾ ਚੀਖਾਂ ਮਾਰਦਾ, ਚਿੰਗਾੜਾ ਮਾਰਦਾ, ਪਰ ਮ- ਜਦੋਂ ਮਾਂ ਬਾਹਰ ਨਿਕਲ ਕੇ ਆਉਂਦੀ ਹੈ ਤਾਂ ਉਹ ਰਫੂ ਚੱਕਰ ਹੋ ਜਾਂਦੇ ਨੇ। ਹਾਲਾਂਕਿ ਪਿੰਡ ਦੇ ਲੋਕਾਂ ਨੇ ਉਹਨਾਂ ਦਾ ਪਿੱਛਾ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਹ ਫਰਾਰ ਹੋ ਜਾਂਦੇ ਨੇ। ਤਾਂ ਇਸ ਦੀ ਜਾਣਕਾਰੀ ਤੁਰੰਤ ਅ, ਅਮਰਗੜ੍ਹ ਦੇ ਵਿਧਾਇਕ ਪ੍ਰੋਫੈਸਰ ਜਸਵੰਤ ਸਿੰਘ ਗੱਜਣ ਮਾਜਰਾ ਤੇ ਪੁਲਿਸ ਨੂੰ ਦਿੱਤੀ, ਤਾਂ ਮੌਕੇ ਤੇ ਅ, ਪੁਲਿਸ ਹਰਕਤ ਦੇ ਵਿੱਚ ਆਈ ਤਾਂ ਉਸਨੇ ਜਾਂਚ ਸ਼ੁਰੂ ਕਰ ਦਿੱਤੀ ਹੈ। ਤੇ ਹੁਣ ਜੋ ਸਾਹਮਣੇ ਆ ਰਿਹਾ ਕਿ ਬੱਚੇ ਨੂੰ ਚੌਵੀ ਘੰਟਿਆਂ ਦੇ ਅੰਦਰ ਅੰਦਰ ਤਿੰਨ ਜ਼ਿਲ੍ਹਿਆਂ ਦੀ ਪੁਲਿਸ, ਖੰਨਾ, ਮਲੇਰਕੋਟਲਾ, ਪਟਿਆਲਾ, ਤਿੰਨਾਂ ਜ਼ਿਲ੍ਹਿਆਂ ਦੀ ਪੁਲਿਸ ਦੇ ਐਸਐਸਪੀ, ਜ਼ਿਲ੍ਹਾ ਪੁਲਿਸ ਮੁਖੀ ਪਟਿਆਲਾ ਨਾਨਕ ਸਿੰਘ, ਮਲੇਰਕੋਟਲਾ ਗਗਨ ਅਜੀਤ ਸਿੰਘ ਅਤੇ ਖੰਨਾ ਦੀ ਜੇਕਰ ਗੱਲ ਕਰੀਏ ਜੋਤੀ ਯਾਦਵ, ਤਿੰਨਾਂ ਪੁਲਿਸ ਮੁਖੀਆਂ ਵੱਲੋਂ ਆਪਣੇ ਆਪਣੇ ਅਧਿਕਾਰੀ ਮੁਲਾਜ਼ਮਾਂ ਨੂੰ ਨਾਲ ਲੈ ਕੇ ਬਾਰੀਕੀ ਦੇ ਨਾਲ ਜਾਂਚ ਕੀਤੀ ਤੇ ਜਾਂਚ ਵਿੱਚ ਹੈਰਾਨੀਜਨਕ ਸਾਹਮਣੇ ਆਇਆ, ਕਿਉਂਕਿ ਜੇ ਨਾਭਾ ਦੀ ਗੱਲ ਕਰੀਏ, ਨਾਭਾ ਦੇ ਪਿੰਡ ਵਿੱਚ ਐਨਕਾਊਂਟਰ ਹੋਇਆ ਤੇ ਇਸ ਐਨਕਾਊਂਟਰ ਦੇ ਵਿੱਚ ਬੱਚੇ ਨੂੰ ਸਹੀ ਸਲਾਮਤ ਬਚਾਉਣਾ ਸਭ ਤੋਂ ਲਾਜ਼ਮੀ ਸੀ, ਚੈਲੰਜ ਸੀ ਪੁਲਿਸ ਨੂੰ, ਜਿਸ ਦੀ ਜਾਣਕਾਰੀ ਡੀਆਈਜੀ ਪਟਿਆਲਾ ਰੇਂਜ ਮਨਦੀਪ ਸਿੱਧੂ ਨੇ ਦਿੱਤੀ। ਦੱਸ ਦਈਏ ਕਿ ਸੂਬੇ ਦੇ ਮੁੱਖ ਮੰਤਰੀ ਵੀ ਇਸ ਅਪਹਰਨ ਨੂੰ ਲੈ ਕੇ ਕਾਫੀ ਚਿੰਤਤ ਸਨ। ਪੁਲਿਸ ਦੇ ਉੱਚ ਅਧਿਕਾਰੀਆਂ ਨਾਲ, ਡੀਆਈਜੀ ਪਟਿਆਲਾ ਤੇ ਡੀਜੀਪੀ ਪੰਜਾਬ ਨਾਲ ਰਾਬਤੇ ਵਿੱਚ ਸਨ। ਹੁਣ ਅਸੀਂ ਉਸ ਘਰੇ ਖੜੇ ਹਾਂ ਜਿਸ ਘਰ ਦਾ ਨੌਜਵਾਨ ਜਸਪ੍ਰੀਤ, ਜੋ ਅ, ਦਸਤਾਰਧਾਰੀ ਸੀ, ਕੇਸਧਾਰੀ ਸੀ ਤੇ ਅੰਮ੍ਰਿਤਧਾਰੀ ਸੀ, ਜੋ ਕੈਨੇਡਾ ਗਿਆ ਹੋਇਆ ਸੀ ਤੇ ਮਹਿਜ ਕੁਝ ਦਿਨ ਪਹਿਲਾਂ ਇਸੀ ਘਰ ਦੇ ਵਿੱਚ ਆਪਣੇ ਘਰ ਦੇ ਵਿੱਚ ਵਾਪਸ ਆਇਆ, ਜਿਸ ਘਰ ਦੇ ਵਿੱਚ ਉਹ ਜੰਮਿਆ ਪਲਿਆ। ਕੈਨੇਡਾ ਗਿਆ ਤੇ ਕੈਨੇਡਾ ਤੋਂ ਕੁਝ ਦਿਨ ਪਹਿਲਾਂ ਹੀ ਵਾਪਸ ਆਇਆ ਤੇ ਵਾਪਸ ਆ ਕੇ ਇਸ ਘਟਨਾ ਨੂੰ ਅੰਜਾਮ ਦਿੱਤਾ ਤੇ ਜਿਸ ਦਾ ਐਨਕਾਊਂਟਰ ਕਰਕੇ ਮੌਤ ਦੇ ਘਾਟ ਉਤਾਰ ਦਿੱਤਾ। ਹੁਣ ਉਸ ਦੇ ਘਰ ਅੱਗੇ ਖੜ੍ਹੇ ਹਾਂ ਤੇ ਕਿਹਾ ਜਾਂਦਾ ਕਿ ਜਸਪ੍ਰੀਤ ਮ੍ਰਿਤਕ ਆਰੋਪੀ, ਜਿਸ ਦੇ ਮਾਂ-ਬਾਪ ਵੀ ਅੰਮ੍ਰਿਤਧਾਰੀ ਨੇ ਅਤੇ ਅ, ਉਸ ਲੜਕੇ ਨੂੰ ਲੱਭਣ ਦੇ ਲਈ ਪਰਿਵਾਰ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਤਾਂ ਖੜੇ ਸੀ ਔਰ ਦੂਸਰਾ ਉਹਨਾਂ ਦਾ ਕਾਰੋਬਾਰ ਵੀ ਸਾਂਝਾ ਸੀ। ਹਾਲਾਂਕਿ ਆੜ੍ਹਤੀਏ ਸਨ ਉਹ, ਜਿਨ੍ਹਾਂ ਦਾ ਬੱਚਾ ਸੀ ਤੇ ਇਹ ਫਸਲ ਵੀ ਉਹਨਾਂ ਨੂੰ ਵੇਚਿਆ ਕਰਦੇ ਸੀ। ਕੁਝ ਦਿਨ ਪਹਿਲਾਂ ਜ਼ਮੀਨ ਵੀ ਸਾਂਝੇ ਤੌਰ ਤੇ ਗਹਿਣੇ ਲਈ ਹੈ ਤੇ ਕਾਰੋਬਾਰ ਸਾਂਝਾ ਸੀ। ਅਜਿਹਾ ਕੀ ਹੋਇਆ ਕਿ ਇਸ ਘਰ ਦਾ ਜਸਪ੍ਰੀਤ ਕੈਨੇਡਾ ਤੋਂ ਆਣ ਕੇ ਨੌਜਵਾਨ ਪਿੰਡ ਦੇ ਹੀ ਬੱਚੇ ਨੂੰ ਕਿਡਨੈਪ ਕਰ ਲੇਗਾ ਸ਼ੜਯੰਤਰ ਰਚ ਕੇ ਤੇ ਫਿਰੌਤੀ ਦੀ ਮੰਗ ਕਰੇਗਾ। ਕਰੋੜ ਤੋਂ ਤੀਹ ਕਰੋੜ ਤੱਕ, ਤੀਹ ਲੱਖ ਤੱਕ, ਸੌਰੀ, ਤੀਹ ਲੱਖ ਤੱਕ ਫਿਰੌਤੀ ਮੰਗੀ ਗਈ ਫੋਨ ਬਾਰ-ਬਾਰ ਕਰਕੇ ਤੇ ਕਿਹਾ ਗਿਆ ਕਿ ਬੱਚੇ ਨੂੰ ਜੇਕਰ ਸਹੀ ਸਲਾਮਤ ਚਾਹੁੰਦੇ ਹੋ ਤਾਂ ਅ, ਤੀਹ ਲੱਖ ਦੀ ਫਿਰੌਤੀ ਦੇਣੀ ਪੈ ਰਹੀ ਆ। ਤੇ ਜਿਸ ਤੋਂ ਬਾਅਦ ਪੁਲਿਸ ਨੇ ਅ, ਆਪਣੇ ਸੋਰਸਸ ਲੱਭ ਕੇ, ਸੀਸੀਟੀਵੀ ਕੈਮਰੇ ਖੰਗਾਲ ਕੇ ਪਿੱਛਾ ਕੀਤਾ ਤੇ ਆਖਿਰਕਾਰ ਨਾਭੇ ਦੇ ਪਿੰਡ ਦੇ ਵਿੱਚ ਘੇਰਾਬੰਦੀ ਤਰੀਕੇ ਦੇ ਨਾਲ ਐਨਕਾਊਂਟਰ ਕੀਤਾ ਗਿਆ ਤੇ ਇਸ ਘਰ ਦਾ ਨੌਜਵਾਨ ਅੰਮ੍ਰਿਤਧਾਰੀ ਜਸਪ੍ਰੀਤ ਸਿੰਘ, ਜੋ ਕੈਨੇਡਾ ਤੋਂ ਕੁਝ ਦਿਨ ਪਹਿਲਾਂ ਆਇਆ, ਤਾਂ ਉਸਨੇ ਬੱਚੇ ਨੂੰ ਕਿਡਨੈਪ ਕੀਤਾ ਸੀ, ਜਿਸ ਨੂੰ ਮੌਤ ਦੇ ਘਾਟ ਐਨਕਾਊਂਟਰ ਕਰਕੇ ਪੁਲਿਸ ਨੇ ਉਤਾਰ ਦਿੱਤਾ। ਵੱਡਾ ਸਵਾਲ ਇਹ ਆ ਕਿ ਆਖਿਰਕਾਰ ਜਸਪ੍ਰੀਤ ਦੀ ਕੈਨੇਡਾ ਤੋਂ ਆਣ ਕੇ ਕਿਹੜੀ ਮਜਬੂਰੀ ਸੀ ਪੈਸਿਆਂ ਨੂੰ ਲੈ ਕੇ, ਜਿਸ ਨੇ ਐਡੀ ਵੱਡੀ ਘਟਨਾ ਨੂੰ ਅੰਜਾਮ ਦਿੱਤੀ? ਪਿੰਡ ਦੇ ਹੀ ਉਸ ਪਰਿਵਾਰ ਨਾਲ, ਜਿਸ ਪਰਿਵਾਰ ਨਾਲ ਬੜਾ ਦੇਣ ਲੈਣ ਸੀ, ਬੜਾ ਬਿਜ਼ਨਸ ਸਾਂਝਾ ਸੀ, ਉਸੇ ਪਰਿਵਾਰ ਦੇ ਬੱਚੇ ਦੇ ਨਾਲ ਅਜਿਹਾ ਕਿਉਂ ਕੀਤਾ? ਇਸ ਦੀ ਇਸ ਦੀ ਜਿਹੜੀ ਕਹਿ ਸਕਦੇ ਹਾਂ ਗੁੱਸਾ ਇਸ ਚੀਜ਼ ਦਾ ਆ, ਇਸ ਚੀਜ਼ ਦਾ ਰੰਜ ਆ ਇਸ ਲੋਕਾਂ ਨੂੰ, ਪਿੰਡ ਦਿਆਂ ਨੂੰ, ਸੀਹਾਂ ਦੌਦਿਆਂ ਨੂੰ, ਇਸ ਕਰਕੇ ਆ ਕਿਉਂਕਿ ਪਿੰਡ ਦੇ ਵਿੱਚ ਹੀ ਅਜਿਹੀ ਘਟਨਾ ਨੂੰ ਅੰਜਾਮ ਦਿੱਤਾ। ਤੇ ਉਸ ਗੁੱਸੇ ਨੂੰ ਜ਼ਾਹਰ ਕਰਦਿਆਂ ਨੌਜਵਾਨਾਂ ਨੇ ਕਿਹਾ ਕਿ ਜਸਪ੍ਰੀਤ ਦੀ ਮ੍ਰਿਤਕ ਦੇਹ ਜਦੋਂ ਆਏਗੀ ਤਾਂ ਪਿੰਡ ਵਿੱਚ ਸੰਸਕਾਰ ਤਾਂ ਕਰਨ ਵੀ ਨਹੀਂ ਦਿੱਤਾ ਜਾਏਗਾ, ਨਾਲ ਹੀ ਇਸ ਘਰ ਦੇ ਲੋਕਾਂ ਦਾ ਬਾਈਕਾਟ ਵੀ ਕੀਤਾ ਜਾਏਗਾ। ਗੁਰੂ ਘਰ ਨਾਲ ਜੁੜੇ ਹੋਏ ਨੇ ਤੇ ਅੰਮ੍ਰਿਤਧਾਰੀ ਨੇ, ਨੌਜਵਾਨ ਵੀ ਕੈਨੇਡਾ ਤੋਂ ਆਇਆ, ਉਹ ਵੀ ਅੰਮ੍ਰਿਤਧਾਰੀ ਆ। ਤਸਵੀਰ ਵਿੱਚ ਦੇਖ ਸਕਦੇ ਹੋ ਕਿ ਅੰਮ੍ਰਿਤਧਾਰੀ ਨੌਜਵਾਨ ਆ, ਕੈਨੇਡਾ ਤੋਂ ਆਇਆ ਮਹਿਜ ਕੁਝ ਦਿਨ, ਕਿਸ ਨੂੰ ਪਤਾ ਸੀ ਕਿ ਅਜਿਹਾ ਹੋਏਗਾ? ਹਾਲਾਂਕਿ ਮਾਂ-ਬਾਪ ਜਸਪ੍ਰੀਤ ਦੇ ਉਹ ਪਰਿਵਾਰ ਨਾਲ ਤੇ ਪਿੰਡ ਨਾਲ ਇਸ ਦੁੱਖ ਦੇ ਵਿੱਚ ਸ਼ਾਮਲ ਸੀ ਤੇ ਬੱਚੇ ਨੂੰ ਲੱਭਣ ਦੀਆਂ ਕੋਸ਼ਿਸ਼ਾਂ ਕਰਦੇ ਸਨ, ਪਰ ਜਿਉਂ ਹੀ ਕਹਿੰਦੇ ਜਸਪ੍ਰੀਤ ਦੀ ਮਾਤਾ ਨੂੰ ਪੁਲਿਸ ਪੁੱਛ ਪੜਤਾਲ ਲਈ ਲੈ ਗਈ ਆ ਤੇ ਪਿੰਡ ਦੇ ਲੋਕ ਹੈਰਾਨ ਹੋਏ ਕਿ ਆਖਰਕਾਰ ਹੋ ਕੀ ਰਿਹਾ। ਤੇ ਸਭ ਤੋਂ ਸਾਹਮਣੇ ਤਸਵੀਰ ਆਈ ਆ ਜਦੋਂ ਅੱਜ ਐਨਕਾਊਂਟਰ ਕੀਤਾ ਗਿਆ ਤੇ ਪਹਿਚਾਣ ਹੋਈ ਜਸਪ੍ਰੀਤ ਨਾਮਕ ਇਸ ਸ਼ਖਸ ਦੀ, ਜੋ ਕੈਨੇਡਾ ਤੋਂ ਕੁਝ ਦਿਨ ਪਹਿਲਾਂ ਆਇਆ। ਮਨਦੀਪ ਸਿੱਧੂ ਜੇਕਰ ਗੱਲ ਕਰੀਏ ਤਾਂ ਮਨਦੀਪ ਸਿੱਧੂ ਨੇ, ਜੋ ਡੀਆਈਜੀ ਪਟਿਆਲਾ ਨੇ, ਉਹਨਾਂ ਨੇ ਵੀ ਕੁਝ ਦਿਨ ਜਿਹੜਾ ਸਮਾਂ ਪਹਿਲਾਂ ਇਹ ਸਾਫ਼ ਕੀਤਾ ਕਿ ਲਾਲਚ ਜਿਹੜਾ ਹੈਗਾ ਉਹ ਬੁਰੀ ਬਲਾ ਆ, ਕੋਈ ਵੀ ਸ਼ਾਰਟ ਟਰਮ ਦੇ ਵਿੱਚ ਕ੍ਰਿਮੀਨਲ ਪੇਸ਼ਾ ਅਪਣਾ ਕੇ ਕਾਮਯਾਬ ਨਹੀਂ ਹੋ ਸਕਦਾ ਤੇ ਉਸ ਦਾ ਹਾਲ, ਉਸ ਦਾ ਅੰਤ ਮਾੜਾ ਹੀ ਹੁੰਦਾ। ਇਸ ਕਰਕੇ ਸੁਚੇਤ ਕੀਤਾ ਨੌਜਵਾਨਾਂ ਨੇ, ਨਸ਼ਿਆਂ ਦੇ ਰਾਹ ਤੇ ਨਾ ਪਵੋ ਤੇ ਸ਼ਾਰਟਕਟ ਕ੍ਰਿਮੀਨਲ ਰਸਤਾ ਅਪਣਾ ਕੇ ਆਪਣੀ ਜ਼ਿੰਦਗੀ ਬਰਬਾਦ ਨਾ ਕਰ ਲਓ। ਦੋ ਟੁੱਕ ਜਿਹੜਾ ਜਵਾਬ ਆ ਪੁਲਿਸ ਨੇ ਦੇ ਦਿੱਤਾ ਕ੍ਰਿਮੀਨਲ ਪੇਸ਼ਾ ਲੋਕਾਂ ਨੂੰ ਕਿ ਜੇਕਰ ਕੋਈ ਵੀ ਕ੍ਰਿਮੀਨਲ ਘਟਨਾ ਨੂੰ ਪੇਸ਼ੇ ਦੇ ਦੌਰਾਨ ਕੋਈ ਘਟਨਾ ਨੂੰ ਅੰਜਾਮ ਦੇਗਾ ਤਾਂ ਉਹਦਾ ਨਤੀਜਾ ਜਸਪ੍ਰੀਤ ਵਰਗਾ ਹੋਏਗਾ, ਐਨਕਾਊਂਟਰ ਹੋਏਗਾ ਤੇ ਮੌਤ ਹੋਏਗੀ। ਹਰਪਾਲ ਚੀਮਾ ਨੇ ਵੀ ਦੋ ਟੁੱਕ ਸਾਫ਼ ਇਹ ਕਿਹਾ ਕਿ ਪੰਜਾਬ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਕਾਇਮ ਤੇ ਲੋਕਾਂ ਨੂੰ ਸੁਰੱਖਿਅਤ ਕਰਨ ਦੇ ਮਕਸਦ ਦੇ ਨਾਲ ਪੁਲਿਸ ਨੂੰ ਹਦਾਇਤਾਂ ਨੇ ਕਿ ਉਹ ਉਚਿਤ ਕਦਮ ਚੁੱਕਣ ਤੇ ਅਜਿਹੇ ਲੋਕਾਂ ਨੂੰ ਮੌਤ ਦੇ ਘਾਟ ਉਤਾਰ ਦੇਣ, ਕਿਉਂਕਿ ਪੰਜਾਬ ਨੂੰ ਪੰਜਾਬ ਵਰਗਾ ਪਹਿਲਾਂ ਵਾਂਗ ਦਾ ਬਣਾਉਣਾ ਹੈ, ਸੁਖਾਵਾਂ ਮਾਹੌਲ ਬਣਾਉਣਾ ਤਾਂ ਜੋ ਲੋਕ ਆਪਣੇ ਆਪ ਨੂੰ ਸੇਫ ਸਮਝਣ। ਯੁੱਧ ਨਸ਼ਿਆਂ ਵਿਰੁੱਧ ਵੀ ਇੱਕ ਅਭਿਆਨ ਚੱਲ ਰਿਹਾ ਹੈ ਤੇ ਅਜਿਹੇ ਅਭਿਆਨ ਨੂੰ ਲੈ ਕੇ ਜਿਹੜੀ ਇਹ ਘਟਨਾ ਜਾਰੀ ਹੋਈ ਆ, ਲੋਕ ਇਕੱਠੇ ਹੋਏ, ਪਿੰਡ ਇਕੱਠਾ ਹੋਇਆ ਤੇ ਅੱਜ ਇਹ ਸਭ ਦੇ ਸਾਹਮਣੇ ਹੋਇਆ ਕਿ ਬੱਚਾ ਮਾਂ-ਬਾਪ ਦੇ ਹਵਾਲੇ ਕਰ ਦਿੱਤਾ। ਤੇ ਸਾਫ਼ ਤੌਰ ਤੇ ਹਰਪਾਲ ਚੀਮਾ ਕੈਬਨਿਟ ਮੰਤਰੀ ਵੀ ਅ, ਇਸ ਮੌਕੇ ਪਰਿਵਾਰ ਦੇ ਨਾਲ ਸ- ਸ਼ਾਮਲ ਹੋਏ ਤੇ ਪਰਿਵਾਰ ਨੇ ਪੁਲਿਸ ਦਾ ਅਤੇ ਅ, ਸਰਕਾਰ ਦਾ ਧੰਨਵਾਦ ਕੀਤਾ, ਜਿਨ੍ਹਾਂ ਨੇ ਅ, ਮਹਿਜ਼ ਚੌਵੀ ਘੰਟੇ ਦੇ ਅੰਦਰ ਉਹਨਾਂ ਦਾ ਲਾਲ ਅ, ਭਵਕੀਰਤ ਸਿੰਘ ਉਹਨਾਂ ਦੇ ਹਵਾਲੇ, ਉਹਨਾਂ ਦੇ ਸਪੁਰਦ ਕਰ ਦਿੱਤਾ ਗਿਆ। ਦੇਖਣਾ ਹੋਏਗਾ ਆਉਣ ਵਾਲੇ ਦਿਨਾਂ ਦੇ ਵਿੱਚ ਕਿ ਵਾਕਈ ਪਿੰਡ ਦੇ ਨੌਜਵਾਨ, ਪਿੰਡ ਦੀ ਪੰਚਾਇਤ ਜਸਪ੍ਰੀਤ ਨਾਮਕ ਇਸ ਆਰੋਪੀ ਮ੍ਰਿਤਕ ਦੀ ਦੇਹ ਨੂੰ ਮ, ਇਸ ਪਿੰਡ ਦੇ ਵਿੱਚ ਲਿਆਉਣ ਤੋਂ ਰੋਕਣਗੇ, ਕਿ ਵਾਕਈ ਉਹਨਾਂ ਦਾ ਅ, ਅੰਤਿਮ ਸੰਸਕਾਰ ਕਰਨ ਤੋਂ ਰੋਕਿਆ ਜਾਏਗਾ, ਕਿ ਵਾਕਈ ਇਸ ਪਰਿਵਾਰ ਦਾ ਬਾਈਕਾਟ ਕੀਤਾ ਜਾਏਗਾ, ਪਿੰਡ ਵਿੱਚ ਨਹੀਂ ਵੜਨ ਦਿੱਤਾ ਜਾਏਗਾ। ਇੱਕ ਵੱਡੇ ਸਵਾਲ ਨੇ ਤੇ ਸਮਾਂ ਦੱਸੇਗਾ ਕਿ ਆਖਰਕਾਰ ਹੋਏਗਾ ਕਿਵੇਂ। ਖੰਨਾ ਪਾਇਲ ਸੀਹਾਂ ਦਾ ਤੋਂ ਕੈਮਰਾਮੈਨ ਅਮਨਦੀਪ ਦੇ ਨਾਲ ਸੁੱਖਾ ਖੇੜੀਵਾਲਾ।